ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਖਡੂਰ ਸਾਹਿਬ ਵਿਖੇ ਦੀਵਾਨ ਸਜਿਆ ਹੋਇਆ ਹੈ। ਦੀਵਾਨ ਦੇ ਅੰਦਰ ਧੰਨ ਬਾਬਾ ਬੁੱਢਾ ਜੀ ਨੂੰ ਸਤਿਕਾਰ ਸਹਿਤ ਆਸਣ ਤੇ ਬਿਰਾਜਮਾਨ ਕੀਤਾ ਹੋਇਆ ਹੈ, ਬੈਠੇ ਹਨ, ਸਜੇ ਹੋਏ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵੀ ਆਸਣ ਤੇ ਬਿਰਾਜਮਾਨ ਸਜੇ ਹੋਏ ਹਨ। ਇਸੇ ਤਰ੍ਹਾਂ ਧੰਨ ਭਾਈ ਬਾਲਾ ਜੀ, ਉਹ ਵੀ ਆਸਣ ਤੇ ਬਿਰਾਜਮਾਨ ਹਨ, ਸਜੇ ਹੋਏ ਹਨ ਤੇ ਨਾਲ ਹੀ ਮੁਖੀ ਸਿੱਖ ਬੈਠੇ ਹਨ। ਧੰਨ ਭਾਈ ਪਾਰੋ ਜੀ, ਜੁਲਕਾ ਜੀ, ਧਿੰਗਾ ਜੀ, ਭਾਈ ਜੀਵਾ ਜੀ, ਜਿਹੜੇ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਤੇ ਨਾਲ ਭਾਈ ਪੈੜਾ ਮੋਖਾ ਜੀ ਕਾਗਜ਼ ਕਲਮ ਦਵਾਤ ਲੈ ਕੇ ਸੋ ਲਿਖਣ ਵਾਸਤੇ ਹਾਜ਼ਰ ਬੈਠੇ ਹਨ। ਹੋਰ ਬੇਅੰਤ ਸਿੱਖ ਸੰਗਤਾਂ, ਬਜ਼ੁਰਗ ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਦੀਵਾਨ ਵਿੱਚ ਹਾਜ਼ਰ ਹਨ। ਸਤਿਗੁਰੂ ਜੀ ਵੱਲ ਹੱਥ ਬੰਨ੍ਹ ਕੇ ਭਾਈ ਬਾਲਾ ਜੀ ਨੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ ਤਾਂ ਜੋ ਚੱਲ ਰਹੀ ਲੜੀਵਾਰ ਕਥਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਮੈਂ ਆਪ ਜੀ ਨੂੰ ਸਰਵਣ ਕਰਾਵਾਂ। ਸੋ ਇਸ ਤਰ੍ਹਾਂ ਇਜਾਜ਼ਤ ਲੈ ਕੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਸ਼ਾਰਾ ਕੀਤਾ ਕਿ ਧੰਨ ਭਾਈ ਬਾਲਾ ਜੀ, ਆਪ ਜੀ ਕਿਰਪਾ ਕਰੋ, ਸੋ ਦਾਸਾਂ ਨੂੰ ਮੇਰੇ ਗੁਰੂ ਨਾਨਕ ਦੀ ਉਹ ਜਨਮ ਕਥਾ ਆਪ ਜੀ ਸਰਵਣ ਕਰਾਓ। ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਨੇ ਇਉਂ ਕਥਾ ਆਰੰਭ ਕੀਤੀ ਤੇ ਆਖਿਆ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਜਿਵੇਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੋਦੀਖਾਨੇ ਵਿੱਚ ਕਾਰ ਕਰ ਰਹੇ ਹਨ, ਜਿਵੇਂ ਜਿਵੇਂ ਕਾਰ ਕਰਦੇ ਨੇ ਤਿਵੇਂ ਜਿੱਥੇ ਜਸ ਹੁੰਦਾ ਹੈ ਤੇ ਨਾਲ ਚੁਗਲਾਂ ਨੇ ਚੁਗਲੀ ਵੀ ਕਰ ਦਿੱਤੀ, ਨਿੰਦਕਾਂ ਨੇ ਨਿੰਦਿਆ ਕਰ ਦਿੱਤੀ ਸੱਚੇ ਪਾਤਸ਼ਾਹ ਜੀ ਦੀ ਤੇ ਕਹਿ ਦਿੱਤਾ ਭਾਈਆ ਜੈ ਰਾਮ ਜੀ ਨੂੰ ਕਿ ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਦੇਖੋ ਮੋਦੀਖਾਨਾ ਚਲਾ ਰਹੇ ਨੇ, ਪਰ ਅਸੀਂ ਕੋਲੇ ਖੜ੍ਹ ਕੇ ਵੇਖਿਆ ਹੈ ਕਿ ਕੋਈ ਪੈਸਾ ਦੇ ਜਾਂਦਾ ਹੈ ਤੇ ਕੋਈ ਨਹੀਂ ਵੀ ਦਿੰਦਾ, ਸਾਰਿਆਂ ਨੂੰ ਜ਼ਰੂਰਤਮੰਦ ਵਸਤੂਆਂ ਦੇਈ ਜਾਂਦੇ ਨੇ। ਤਾਂ ਸਾਨੂੰ ਲੱਗਦਾ ਹੈ ਕਿ ਮੋਦੀਖਾਨੇ ਵਿੱਚ ਘਾਟਾ ਪਵੇਗਾ ਤੇ ਜਿਹਦੇ ਨਾਲ ਬਦਨਾਮੀ ਤੁਹਾਡੀ ਵੀ ਹੋਵੇਗੀ ਅਤੇ ਘਾਟਾ ਫਿਰ ਤਾਰਨਾ ਵੀ ਪਵੇਗਾ ਤੇ ਨਵਾਬ ਦੌਲਤ ਖਾਂ ਦਾ ਜੋ ਸੁਭਾਅ ਹੈ ਉਹ ਵੀ ਬੜਾ ਸਖਤ ਹੈ। ਸੋ ਇਸ ਤਰ੍ਹਾਂ ਨਿੰਦਕਾਂ ਨੇ ਨਿੰਦਿਆ ਕਰ ਦਿੱਤੀ। ਭਾਈਆ ਜੈ ਰਾਮ ਜੀ ਮਨ ਵਿੱਚ ਕੁਛ ਖਿਆਲ ਆਇਆ। ਧੰਨ ਬੇਬੇ ਨਾਨਕੀ ਜੀ ਦੇ ਮਨ ਵਿੱਚ ਪੂਰਨ ਤੌਰ 'ਤੇ ਸ਼ਰਧਾ ਹੈ। ਸੋ ਤੁਲਸਾ ਦਾਸੀ ਨੂੰ ਕਹਿ ਦਿੱਤਾ ਕਿ ਤੁਸੀਂ ਜਾਓ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਾਡੇ ਵੱਲੋਂ ਬੇਨਤੀ ਕਰੋ ਕਿ ਆ ਕੇ ਦਰਸ਼ਨ ਦੇਣ।
ਤੇ ਦੂਰੋਂ ਹੀ ਵੇਖਣਾ ਕੀਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿ ਆ ਰਹੀ ਹੈ ਵੀ ਤੁਲਸਾ ਦਾਸੀ, ਲੱਗਦਾ ਹੈ ਵੀ ਕਿਸੇ ਚੁਗਲ ਨੇ ਚੁਗਲੀ ਕੀਤੀ ਹੈ, ਚਲੋ ਚੱਲ ਕੇ ਸੁਣੀਏ ਕਿ ਕੀ ਨਿੰਦਕ ਨਿੰਦਿਆ ਕਰ ਗਏ ਹਨ। ਸੋ ਉੱਥੋਂ 2.5 ਸੇਰ ਪਤਾਸੇ ਲੈ ਕੇ ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਅਸੀਂ ਘਰੇ ਪਹੁੰਚੇ, ਸਾਰੀ ਗੱਲਬਾਤ ਸੁਣਾਈ, ਲੇਖੇ ਵਿੱਚ 135 ਰੁਪਏ ਵੱਧ ਵੀ ਨਿਕਲੇ, 1700 ਹੋਰ ਵੀ ਦਿੱਤਾ ਨਵਾਬ ਦੌਲਤ ਖਾਂ ਨੇ। ਸੋ ਇਸ ਤਰ੍ਹਾਂ ਫੇਰ ਦੁਬਾਰੇ ਮੋਦੀਖਾਨੇ ਦੀ ਕਾਰ ਆਰੰਭ ਕਰ ਦਿੱਤੀ। ਅੱਜ ਜੋ ਪ੍ਰਸੰਗ ਆ ਰਿਹਾ ਹੈ ਗੁਰੂ ਸਾਹਿਬ ਜੀ, ਉਹ ਹੈ ਕਿ ਸਤਿਗੁਰੂ ਜੀ ਦੀ ਕੁੜਮਾਈ ਹੋਣੀ, ਸ਼ਗਨ ਹੋਣਾ, ਮੰਗਣੀ ਹੋਣੀ। ਸੋ ਪ੍ਰਸੰਗ ਕਿਵੇਂ ਹੈ, ਆਪਾਂ ਸਾਰੇ ਰਲ ਮਿਲ ਕੇ ਸਰਵਣ ਕਰਦੇ ਹਾਂ। ਸਤਿਗੁਰੂ ਜੀ ਰਹਿਮਤ ਕਰਨ। ਕਿ ਕਹਿਣ ਲੱਗੇ ਭਾਈ ਬਾਲਾ ਜੀ ਕਿ ਸੱਚੇ ਪਾਤਸ਼ਾਹ ਜੀ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੁਝ ਕੁ ਸਾਲ ਇਸੇ ਪ੍ਰਕਾਰ ਹੱਥ ਵਿੱਚ ਤੱਕੜੀ ਫੜ ਕੇ ਤੋਲਦੇ ਰਹੇ ਤੇ ਗਰੀਬਾਂ ਕੰਗਾਲਾਂ ਨੂੰ ਮਨ ਭਾਉਂਦਾ ਧਨ ਪਦਾਰਥ ਦੇ ਕੇ ਪ੍ਰਸੰਨ ਕਰਦੇ ਰਹੇ। ਇਸ ਉਪਮਾ ਨੂੰ ਸੁਣ ਕੇ, ਚੰਗਾ ਕਾਰੋਬਾਰ ਚੱਲਦਾ ਦੇਖ ਕੇ ਪੱਖੋ ਕੇ ਰੰਧਾਵੇ ਨਾਮੀ ਪਿੰਡ ਵਿੱਚੋਂ ਮੂਲੇ ਖੱਤਰੀ ਨੇ ਗੁਰੂ ਜੀ ਦੀ ਕੁੜਮਾਈ ਦਾ ਸ਼ਗਨ ਸੁਲਤਾਨਪੁਰ ਵਿੱਚ ਜੈ ਰਾਮ ਜੀ ਦੇ ਘਰ ਭੇਜ ਦਿੱਤਾ। ਬੇਬੇ ਨਾਨਕੀ ਜੀ ਫੁੱਲੇ ਨਾ ਸਮਾਉਣ, ਸਾਰੇ ਪਿੰਡ ਵਿੱਚ ਵਧਾਈਆਂ ਵੰਡੀਆਂ, ਲੋਕ ਮੁਬਾਰਕਾਂ ਦੇਣ ਆਏ, ਬੜੇ ਉਤਸ਼ਾਹ ਤੇ ਖੁਸ਼ੀਆਂ ਮਨਾਈਆਂ ਗਈਆਂ। ਅਰ ਤਲਵੰਡੀ ਮਹਿਤਾ ਕਲਿਆਣ ਦਾਸ ਜੀ ਨੂੰ ਵੀ ਖਬਰ ਭੇਜ ਦਿੱਤੀ। ਮਾਤਾ ਤ੍ਰਿਪਤਾ ਜੀ ਆਪਣੇ ਸੁਪੁੱਤਰ ਦੀ ਕੁੜਮਾਈ ਹੋਣ ਦੀ ਖਬਰ ਸੁਣ ਕੇ ਬਹੁਤ ਪ੍ਰਸੰਨ ਹੋਏ ਔਰ ਜਿਸ ਨੇ ਜਾ ਕੇ ਇਸ ਸੁਭਾਗੀ ਖਬਰ ਸੁਣਾਈ, ਉਸ ਦਾ ਮੂੰਹ ਖੰਡ ਨਾਲ ਭਰ ਦਿੱਤਾ ਅਤੇ ਜੀਓ ਆਇਆਂ ਕਿਹਾ ਔਰ ਸਾਰੇ ਨਗਰ ਵਿੱਚ ਖੁਸ਼ੀ ਦੀ ਖਬਰ ਕਰ ਦਿੱਤੀ, ਜਿਸ 'ਤੇ ਸਾਰਾ ਨਗਰ ਨੂੰ ਵਧਾਈਆਂ ਦੇਣ ਆਇਆ ਤੇ ਸਾਰੇ ਨਗਰ ਵਿੱਚ ਖੁਸ਼ੀਆਂ ਤੇ ਆਨੰਦ ਮੰਗਲਾਚਾਰ ਦੇ ਬਾਜੇ ਵਜਾਏ ਗਏ। ਔਰ ਮਾਤਾ ਤ੍ਰਿਪਤਾ ਜੀ ਨੇ ਆਪਣੇ ਪੇਕੇ ਪਰਿਵਾਰ ਨੂੰ ਵੀ ਖਬਰ ਕਰ ਦਿੱਤੀ, ਜਿਸ 'ਤੇ ਸਤਿਗੁਰਾਂ ਦੀ ਨਾਨੀ ਮਾਤਾ ਭਰਾਈ, ਨਾਨਾ ਭਾਈ ਰਾਮਾ ਜੀ ਤੇ ਮਾਮਾ ਭਾਈ ਕ੍ਰਿਸ਼ਨਾ ਜੀ ਆਦਿ ਸਰਬ ਸੰਬੰਧੀ ਆ ਗਏ ਤੇ ਬਹੁਤ ਖੁਸ਼ੀਆਂ ਮਨਾਈਆਂ। ਫਿਰ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਸੁਲਤਾਨਪੁਰ ਚੱਲਣ ਦੀ ਛੇਤੀ ਤਿਆਰੀ ਕਰੋ। ਇਹ ਸੁਣ ਸਭੇ 12 ਆਦਮੀ ਤੇ ਇਸਤਰੀਆਂ ਬੀਬੀਆਂ ਇਕੱਠੀਆਂ ਹੋ ਕੇ ਸੁਲਤਾਨਪੁਰ ਨੂੰ ਤੁਰ ਪਏ। ਪਹਿਲਾਂ ਰਾਏ ਜੀ ਪਾਸ ਮਹਿਤਾ ਕਲਿਆਣ ਦਾਸ ਜੀ ਗਏ ਤੇ ਜਾ ਕੇ ਕਿਹਾ ਕਿ ਤੁਹਾਡੇ ਦਾਸ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕੁੜਮਾਈ ਹੋਣੀ ਹੈ, ਮੈਂ ਸੁਲਤਾਨਪੁਰ ਜਾਂਦਾ ਹਾਂ, ਮੈਨੂੰ ਆਗਿਆ ਦਿਓ। ਤਾਂ ਰਾਏ ਬੁਲਾਰ ਜੀ ਨੇ ਕਿਹਾ ਸਖਤ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ ਕਿ ਤੈਨੂੰ ਹਜ਼ਾਰ ਵੇਰਾਂ ਕਿਹਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮੇਰੇ ਸੁਆਮੀ ਹਨ ਔਰ ਮੈਂ ਉਹਨਾਂ ਦਾ ਦਾਸ ਹਾਂ, ਤੂੰ ਬੇਅਦਬੀ ਦੇ ਲਫ਼ਜ਼ ਨਾ ਕਿਹਾ ਕਰ। ਪਰ ਤੈਨੂੰ ਜਰਾ ਖਿਆਲ ਹੀ ਨਹੀਂ ਆਉਂਦਾ, ਜੋ ਬਹੁਤ ਬੁਰੀ ਗੱਲ ਹੈ। ਖਬਰਦਾਰ, ਫੇਰ ਕਦੇ ਇਹੋ ਜਿਹੇ ਕਬੋਲ ਨਾ ਬੋਲਣਾ। ਉਹ ਮੇਰੇ ਦਾਸ ਨਹੀਂ ਹਨ, ਉਹ ਮੇਰੇ ਮੁਰਸ਼ਿਦ ਹਨ, ਗੁਰੂ ਹਨ, ਉਹ ਅੱਲਾ ਦੇ ਪਿਆਰੇ ਹਨ। ਰਾਏ ਜੀ ਨੂੰ ਕ੍ਰੋਧ ਵਿੱਚ ਦੇਖ ਕੇ ਮਹਿਤਾ ਕਲਿਆਣ ਦਾਸ ਜੀ ਨੇ ਮਾਫੀ ਮੰਗੀ ਅਤੇ ਕਿਹਾ, ਅੱਗੋਂ ਨੂੰ ਐਸਾ ਨਹੀਂ ਕਰਾਂਗਾ। ਤਾਂ ਰਾਏ ਬੁਲਾਰ ਜੀ ਨੇ ਕਿਹਾ ਕਿ ਜਾਓ, ਚੰਗੀ ਤਰ੍ਹਾਂ ਕਾਰਜ ਕਰੋ, ਪਰ ਦੇਖਣਾ ਗੁਰੂ ਜੀ ਨੂੰ ਕੋਈ ਕਠੋਰ ਬਚਨ ਨਾ ਕਹੀਂ। ਤਾਂ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਨਹੀਂ ਮਹਾਰਾਜ, ਤੁਸੀਂ ਅਸੀਸ ਦੇ ਕੇ ਤੋਰੋ। ਤਦ ਰਾਏ ਬੁਲਾਰ ਜੀ ਨੇ ਕਿਹਾ ਕਿ ਜਾਓ, ਪਰਮੇਸ਼ਰ ਭਲਾ ਕਰੇਗਾ ਔਰ ਮੇਰੇ ਵੱਲੋਂ ਗੁਰੂ ਜੀ ਨੂੰ ਚਰਨ ਬੰਦਨਾ ਕਰਨੀ। ਮਹਿਤਾ ਕਲਿਆਣ ਦਾਸ ਜੀ ਸਾਜ ਸਮਾਨ ਲੈ ਕੇ ਰਥ ਪਰ ਸਵਾਰ ਹੋ ਕੇ ਨਾਲ ਹੀ ਘਰ ਦਾ ਮਰਾਸੀ ਭਾਈ ਮਰਦਾਨਾ ਡੂਮ ਵੀ ਲੈ ਲਿਆ। ਜਦ ਸੁਲਤਾਨਪੁਰ ਪਹੁੰਚੇ, ਬੇਬੇ ਨਾਨਕੀ ਜੀ ਬਾਹਰੋਂ ਹੀ ਲੈਣ ਆ ਗਏ ਤੇ ਆਪਸ ਵਿੱਚ ਮਿਲ ਗਿਲ ਕੇ ਤੇ ਪ੍ਰੇਮ ਪੂਰਵਕ ਗੱਲਾਂ ਕਰਨ ਬਾਤਾਂ ਕਰਕੇ ਲੈਣ ਆ ਗਏ। ਅਤਿਅੰਤ ਪ੍ਰਸੰਨ ਹੋਏ ਮਿਲ ਗਿਲ ਕੇ ਆਪਸ ਵਿੱਚ। ਤੇ ਮਹਿਤਾ ਕਲਿਆਣ ਦਾਸ ਜੀ ਆਦਿ ਦਾ ਆਉਣਾ ਸੁਣ ਕੇ ਗੁਰੂ ਜੀ ਵੀ ਹੱਟੀਓਂ ਆ ਗਏ। ਪਹਿਲਾਂ ਪਿਤਾ ਜੀ, ਫਿਰ ਮਾਤਾ ਜੀ, ਫਿਰ ਚਾਚਾ ਜੀ ਨੂੰ ਚਰਨ ਬੰਦਨਾ ਕੀਤੀ, ਫਿਰ ਨਾਨਾ ਮਾਮਾ ਆਦਿ ਨੂੰ ਕੁਲ ਰੀਤੀ ਅਨੁਸਾਰ ਨਿਮਰਤਾ ਭਾਵ ਨਾਲ ਮਿਲੇ। ਤਦ ਨਾਨਾ ਜੀ ਨੇ ਆਪਣੀ ਗਲਵੱਕੜੀ ਵਿੱਚ ਲੈ ਲਿਆ ਤੇ ਛੱਡਣ ਹੀ ਨਾ। ਇਸ ਪਰ ਨਾਨੀ ਜੀ ਕਹਿਣ ਲੱਗੇ ਕਿ ਹੁਣੇ ਛੱਡੋ ਵੀ ਤੇ ਜੋ ਕਿਸੇ ਹੋਰ ਪਾਸ ਜਾਣ ਤੇ ਠੰਡ ਪਾਉਣ। ਤਾਂ ਨਾਨਾ ਜੀ ਕਹਿਣ ਲੱਗੇ, ਮੈਂ ਉਹਨਾਂ ਦਾ ਓਨਾ ਚਿਰ ਨਹੀਂ ਵਿਛੜਨਾ ਜਿੰਨਾ ਚਿਰ ਸਿਰ ਵਾਰਨਾ ਨਾ ਕਰਾਂ। ਤਦ ਨਾਨੀ ਜੀ ਨੇ ਕਿਹਾ ਕਿ ਦੇਵਾਂ ਕਿਸ ਨੂੰ? ਫਿਰ ਨਾਨੀ ਜੀ ਨੇ ਕਿਹਾ ਕਿ ਤੁਲਸਾ ਦਾਸੀ ਨੂੰ ਕਹਿ ਕੇ ਮੰਗ ਤੇ ਮੰਗਵਾ ਲਏ। ਤੇ ਫਿਰ ਨਾਨਾ ਜੀ ਨੇ 10 ਰੁਪਏ ਦੇ ਟਕੇ ਮੰਗਵਾ ਲਏ ਅਤੇ ਸਿਰ ਵਾਰਨਾ ਕੀਤਾ। ਫਿਰ ਮਾਮਾ ਜੀ ਨੇ 5 ਰੁਪਇਆਂ ਦਾ ਸਿਰ ਵਾਰਨਾ ਕਰਕੇ ਮੰਗਤਿਆਂ ਨੂੰ ਦੇ ਦਿੱਤੇ। ਉਪਰੰਤ ਜਦ ਗੁਰੂ ਜੀ ਨੇ ਪੁੱਛਿਆ ਕਿ ਤਲਵੰਡੀ ਵਿੱਚ ਸੁੱਖ ਸਾਂਦ ਹੈ, ਤਾਂ ਮਹਿਤਾ ਕਲਿਆਣ ਦਾਸ ਜੀ ਕਹਿਣ ਲੱਗੇ ਕਿ ਵੇਲੇ ਸਿਰ ਗੱਲ ਯਾਦ ਕਰਾਈ ਜੇ, ਰਾਏ ਬੁਲਾਰ ਜੀ ਪ੍ਰੇਮ ਨਾਲ ਤੁਹਾਨੂੰ ਬੰਦਨਾ ਕਰਦੇ ਸਨ। ਭਾਵ ਸਾਕ ਮਿਲ ਕੇ ਸਾਰੇ ਬੜੇ ਆਨੰਦ ਪ੍ਰਸੰਨ ਹੋਏ ਔਰ ਖੁਸ਼ੀਆਂ ਦੇ ਮੰਗਲਾਚਾਰ ਦੇ ਸੋਹਲੇ ਗਾਉਂਦੇ ਵਜਾਉਂਦੇ ਰਹੇ। ਅਗਲੇ ਦਿਨ ਮੂਲੇ ਖੱਤਰੀ ਦੇ ਘਰ ਤੁਰ ਪਏ ਤੇ ਪਿੰਡੋਂ ਬਾਹਰ ਨਹਿਰ ਨਿੱਧੇ ਬ੍ਰਾਹਮਣ ਦੇ ਹੱਥੀਂ ਆਪਣਾ ਆਉਣ ਦੀ ਖਬਰ ਕੀਤੀ ਤੇ ਪਰਮਾਨੰਦ ਹੋਰੀਂ ਕੁੜਮਾਈ ਦੀ ਰਸਮ ਪੱਕੀ ਕਰਨ ਲਈ ਆਏ ਹਨ। ਇਹ ਸੁਣ ਕੇ ਭਾਈ ਮੂਲੇ ਨੇ ਨਿੱਧੇ ਬ੍ਰਾਹਮਣ ਨੂੰ ਕਿਹਾ ਕਿ ਜੀ ਆਇਆਂ ਨੂੰ, ਬੜੀ ਖੁਸ਼ੀ ਨਾਲ ਆ ਜਾਣ। ਉੱਧਰ ਆਪ ਸਾਰਾ ਜ਼ਰੂਰੀ ਸਮਾਨ ਇਕੱਠਾ ਕਰ ਲੀਤਾ। ਤਦ ਮਹਿਤਾ ਕਲਿਆਣ ਦਾਸ ਜੀ ਵੀ ਸਮੇਤ ਸਭਨਾਂ ਦੇ ਮੂਲੇ ਦੇ ਘਰ ਪਹੁੰਚ ਗਏ ਤੇ ਬੇਦੀ ਕੁਲ ਰੀਤੀ ਅਨੁਸਾਰ ਦੋਹਾਂ ਪਾਸਿਆਂ 'ਤੇ ਕੁੜਮਾਈ ਦੀਆਂ ਰਸਮਾਂ ਪੂਰੀਆਂ ਕੀਤੀਆਂ ਗਈਆਂ। ਜਦ ਇਹ ਸਭ ਕਾਰਜ ਹੋ ਚੁੱਕਾ ਤਾਂ ਪਰਮਾਨੰਦ ਜੀ ਨੇ ਮੂਲੇ ਨੂੰ ਵੱਖਰਿਆਂ ਕਰਕੇ ਕਿਹਾ ਕਿ ਲੜਕਾ ਅਤੇ ਲੜਕੀ ਜਵਾਨ ਹਨ, ਇਸ ਲਈ ਸਾਹਾ ਮੁਕੱਰਰ ਕਰ ਦੇਣਾ ਚਾਹੀਦਾ ਹੈ। ਤਦ ਮੂਲੇ ਨੇ ਨਾਂਹ ਕਰ ਦਿੱਤੀ ਅਤੇ ਕਿਹਾ ਕਿ ਇੱਕ ਬਰਸ ਪਿੱਛੋਂ ਸਾਹਾ ਲਿਖ ਕੇ ਭੇਜਾਂਗਾ। ਪਰਮਾਨੰਦ ਜੀ ਚੁੱਪ ਕਰ ਗਏ ਅਤੇ ਇੱਕ ਦਿਨ ਰਹਿ ਕੇ ਅਗਲੇ ਦਿਨ ਵਿਦਿਆ ਹੋ ਸੁਲਤਾਨਪੁਰ ਆ ਗਏ ਅਤੇ ਮੰਗਤਿਆਂ ਆਦਿ ਨੂੰ ਦਾਨ ਦੇ ਕੇ ਖੁਸ਼ੀਆਂ ਮਨਾਈਆਂ ਗਈਆਂ। ਫਿਰ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਮੇਰੇ ਪਟਵਾਰ ਦਾ ਕੰਮਕਾਰ ਰੁਕਿਆ ਹੋਵੇਗਾ, ਇਸ ਲਈ ਤਲਵੰਡੀ ਜਾਣਾ ਚਾਹੀਦਾ ਹੈ। ਇਹ ਗੱਲ ਸੁਣਦਿਆਂ ਹੀ ਭਾਈ ਮਰਦਾਨਾ ਜੀ ਗੁਰੂ ਜੀ ਪਾਸ ਗਿਆ ਅਤੇ ਜਾ ਕੇ ਕਲਿਆਣ ਕਰਕੇ ਕਿਹਾ, ਹੇ ਜਜਮਾਨ, ਤੂੰ ਬੜਾ ਦਾਨੀ ਸੁਣੀਦਾ ਹੈ, ਮੈਨੂੰ ਵੀ ਕੋਈ ਚੰਗਾ ਦਾਨ ਕਰ, ਮੈਂ ਅੱਜ ਤੱਕ ਕਦੇ ਕੁਝ ਨਹੀਂ ਮੰਗਿਆ। ਗੁਰੂ ਜੀ ਨੇ ਕਿਹਾ ਕਿ ਜੋ ਤੇਰੇ ਮਨ ਦੀ ਮਰਜ਼ੀ ਹੈ ਮੰਗ ਲੈ, ਸਾਨੂੰ ਤੇਰੇ ਗੋਚਰਾ ਵੀ ਕੰਮ ਹੈ, ਇਸ ਲਈ ਜੋ ਕਹੇਗਾ ਤੇ ਤੁਹਾਨੂੰ ਉਹੀ ਚੀਜ਼ ਦਿੱਤੀ ਜਾਵੇਗੀ। ਮਰਦਾਨੇ ਨੇ ਕਿਹਾ, ਜੀ ਕੋਈ ਐਸੀ ਚੰਗੀ ਵਸਤੂ ਦਿਓ ਜਿਸ 'ਤੇ ਸਾਰੀ ਉਮਰ ਤੁਹਾਡਾ ਜਸ ਗਾਉਂਦਾ ਰਹਾਂ। ਗੁਰੂ ਜੀ ਨੇ ਕਿਹਾ ਕਿ ਤੂੰ ਚੰਗੀ ਚੀਜ਼ ਚੰਗੀ ਚੀਜ਼ ਕਰਦਾ ਹੈ ਅਤੇ ਅਸਾਂ ਸੱਚਮੁੱਚ ਹੀ ਚੰਗੀ ਚੀਜ਼ ਦਿੱਤੀ ਤਾਂ ਤੂੰ ਨਾਰਾਜ਼ ਹੋ ਜਾਵੇਂਗਾ। ਮਰਦਾਨੇ ਨੇ ਕਿਹਾ, ਮਹਾਰਾਜ, ਜੇ ਮੈਨੂੰ ਚੰਗੀ ਚੀਜ਼ ਮਿਲੇਗੀ ਤਾਂ ਮੈਂ ਖਾਮਖਾਹ ਨਾਰਾਜ਼ ਹੋਣਾ ਹੈ। ਤੁਸੀਂ ਜੋ ਚੰਗੀ ਚੀਜ਼ ਦਿਓ। ਤਦ ਗੁਰੂ ਜੀ ਬਚਨ ਕੀਤਾ ਕਿ ਭਾਵ ਤੈਨੂੰ ਅਸੀਂ ਰਬਾਬ ਵਜਾਉਣਾ ਦਿੱਤਾ, ਜਿਸ ਕਰਕੇ ਮਨ ਦੇ ਸ਼ੋਕ ਦੂਰ ਹੋਣਗੇ ਅਤੇ ਦੋਹਾਂ ਲੋਕਾਂ ਦੇ ਬੰਧਨ ਟੁੱਟ ਜਾਣਗੇ ਅਤੇ ਸਦੀਵ ਸੁੱਖ ਪ੍ਰਾਪਤ ਹੋਵੇਗਾ। ਤਦ ਮਰਦਾਨਾ ਬੜਾ ਪ੍ਰਸੰਨ ਹੋਇਆ ਅਤੇ ਗੁਰੂ ਜੀ ਦੇ ਕਲਿਆਣ ਕਰਕੇ ਕਹਿਣ ਲੱਗਾ ਕਿਉਂਕਿ ਕੁਝ ਖਾਣ ਪੀਣ ਨੂੰ ਦਿਓ, ਸੁੱਕਿਆ ਹੀ ਨਾ ਰੱਖੋ। ਤਦ ਭਾਵ ਗੁਰੂ ਜੀ ਨੇ ਗਲੋਂ ਪੁਸ਼ਾਕਾਂ ਲਾਹ ਕੇ ਦੇ ਕੇ ਅਤੇ ਕੁਝ ਨਕਦੀ ਦੇ ਕੇ ਖੁਸ਼ ਕੀਤਾ। ਇੰਨੇ ਨੂੰ ਕਾਲੂ ਜੀ ਵੀ ਸਮੇਤ ਪਰਿਵਾਰ ਦੇ ਘਰੋਂ ਵਿਦਿਆ ਹੋ ਕੇ ਆ ਪੁੱਜੇ ਅਤੇ ਸਤਿਗੁਰਾਂ ਨੂੰ ਪਾਸ ਬਹਾ ਕੇ ਧਨ ਸੰਚਣ ਦੀਆਂ ਬੇਅੰਤ ਹੀ ਸਿੱਖਿਆ ਦਿੰਦੇ ਰਹੇ। ਦਵਾਉਂਦੇ ਹੋਏ ਤਲਵੰਡੀ ਆ ਗਏ। ਇਹ ਸਾਰਾ ਹਾਲ ਰਾਏ ਬੁਲਾਰ ਜੀ ਨੂੰ ਸੁਣਾਇਆ, ਜਿਸ ਨੂੰ ਸੁਣ ਕੇ ਰਾਏ ਬੁਲਾਰ ਜੀ ਬਹੁਤ ਪ੍ਰਸੰਨ ਹੋਏ। ਧੰਨ ਭਾਈ ਬਾਲਾ ਜੀ ਨੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਇਹ ਪ੍ਰਸੰਗ ਸਰਵਣ ਕਰਾਇਆ ਅਤੇ ਸਰਵਣ ਕਰਾ ਕੇ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਇਹ ਕੁੜਮਾਈ ਦਾ ਪ੍ਰਸੰਗ ਸਮਾਪਤ ਹੋਇਆ ਹੈ। ਸੋ ਅਗਲਾ ਪ੍ਰਸੰਗ ਜੋ ਦੂਜੀ ਵਾਰ ਲੇਖਾ ਕਰਨਾ ਹੈ ਮੋਦੀਖਾਨੇ ਦਾ, ਉਹ ਆਪ ਜੀ ਨੂੰ ਮੈਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਵਾਂਗਾ। ਸੋ ਇਸ ਤਰ੍ਹਾਂ ਪ੍ਰਸੰਗ ਸਮਾਪਤ ਕਰਕੇ ਭਾਈ ਬਾਲਾ ਜੀ ਨੇ ਖਿਮਾ ਮੰਗੀ ਅਤੇ ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤ ਕਰਨ ਕਿ ਇਹ ਜੋ ਵਿਚਾਰ ਹਨ, ਇਹ ਵਿਚਾਰਾਂ ਨੂੰ ਸਰਵਣ ਕਰਦੇ ਰਹੀਏ ਅਤੇ ਸਤਿਗੁਰੂ ਜੀ ਰਹਿਮਤ ਕਰਨ ਕਿ ਸੁਣੇ ਵਿਚਾਰਾਂ ਵਿੱਚੋਂ ਕੋਈ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇ। ਅਗਲਾ ਪ੍ਰਸੰਗ ਸਰਵਣ ਕਰਾਂਗੇ ਕਿ ਦੂਜੀ ਵਾਰ ਨਿੰਦਕਾਂ ਦੇ ਕਹਿਣ 'ਤੇ ਲੇਖਾ ਕਿਵੇਂ ਹੋਇਆ, ਲੇਖੇ ਵਿੱਚ ਕੀ ਵਾਧਾ ਹੋਇਆ, ਕੀ ਘਾਟਾ ਨਿਕਲਿਆ, ਉਹ ਸਾਰਾ ਪ੍ਰਸੰਗ ਆਪਾਂ ਸਰਵਣ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਜੋ ਚੱਲ ਰਹੀ ਲੜੀਵਾਰ ਕਥਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਾਂ ਇਸੇ ਤਰ੍ਹਾਂ ਸਰਵਣ ਕਰਦੇ ਰਹਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।